ਫਲਾਈਓਵਰਾਂ ਦੇ ਉੱਤੇ ਆਪਾਂ ਲੁਧਿਆਣੇ ਦੇ ਵਿੱਚ ਘੁੰਮ ਰਹੇ ਹਾਂ। ਅੱਜ ਕੱਲ੍ਹ ਫਲਾਈਓਵਰ ਹੀ ਇੰਨੇ ਆ ਲੁਧਿਆਣੇ ਦੇ ਵਿੱਚ, ਤੇ ਅੱਗੇ ਜਿਵੇਂ ਸਿੰਗਰਾਂ ਨੇ ਘੇਰਿਆ ਹੁੰਦਾ ਸੀ ਨਾ ਬੱਸ ਅੱਡਾ, ਉਵੇਂ ਹੁਣ ਪੁਲਾਂ ਨੇ ਘੇਰ ਲਿਆ ਲੁਧਿਆਣੇ ਨੂੰ। ਅੱਗੇ ਜਿਹੜੇ ਵਿਆਹ ਵਾਲੀ ਜਗ੍ਹਾ ਉੱਥੇ ਪਹੁੰਚਾਂਗੇ, ਉੱਥੋਂ ਫਿਰ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਅਗਲਾ ਵਿਆਹ ਦਾ ਪ੍ਰੋਗਰਾਮ ਦਿਖਾਵਾਂਗੇ। ਇੱਥੇ ਗੁਰਦੁਆਰਾ ਸਾਹਿਬ ਵੀ ਆ ਬਾਬਾ ਕੁੰਦਨ ਸਿੰਘ ਜੀ ਦਾ ਨਾਨਕਸਰ। ਲਓ ਜੀ, ਆਪਾਂ ਹੁਣ ਸਿੱਧਾ ਜਾ ਰਹੇ ਹਾਂ, ਐਲੀਵੇਟਡ ਤੇ ਚੜ੍ਹ ਗਏ ਹਾਂ। ਤੇ ਮੋਗਾ 57, ਫਿਰੋਜ਼ਪੁਰ 114, ਇਸ ਤਰ੍ਹਾਂ। ਮੇਰੇ ਵੱਲੋਂ ਆਪ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੋਏਗਾ ਆਪਣਾ, ਆਪਾਂ ਚੱਲੇ ਆਂ ਲੁਧਿਆਣਾ, ਪਟਿਆਲਾ ਤੋਂ ਲੁਧਿਆਣਾ ਵਾਇਆ ਸਰਹਿੰਦ ਆਪਾਂ ਚੱਲਾਂਗੇ, ਦਿਖਾਵਾਂਗੇ ਨਾਲੇ ਸਰਹਿੰਦ ਰੋਡ ਦਾ ਕਿੰਨਾ ਕੰਮ ਹੋ ਗਿਆ। ਤੇ ਚੱਲਦੇ ਆਂ, ਮੇਰੇ ਨਾਲ ਮੇਰੇ ਵੀਰ ਸਰਦਾਰ ਹਰਜੀਤ ਸਿੰਘ ਜੀ, ਇਹ ਵੀ ਜਾ ਰਹੇ ਨੇ ਤੇ ਅਸੀਂ ਦੋਨੇ ਜਾਣੇ ਕਾਰ ਦੇ ਉੱਤੇ ਟਰੈਵਲ ਕਰ ਰਹੇ ਆਂ। ਚੱਲਦੇ ਆਂ, ਚੱਲ ਪਏ ਆਂ ਅਸੀਂ ਪਟਿਆਲੇ ਤੋਂ। ਤੇ ਕਮੈਂਟ ਕਰਕੇ ਦੱਸਿਓ ਕਿਹੜਾ ਏਰੀਆ ਹੈ ਤੇ ਪਟਿਆਲੇ ਦਾ। ਤੇ ਤੁਹਾਡਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਆ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲਿਓ। ਫਾਈਨਲੀ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਆਪਾਂ ਪਟਿਆਲਾ ਤੋਂ ਜਿਹੜੀ ਆਪਾਂ ਆਪਣੀ ਯਾਤਰਾ ਟਰੈਵਲਿੰਗ ਉਹ ਸ਼ੁਰੂ ਕਰਤੀ ਆ। ਇਹ ਸਾਹਮਣੇ ਹੈ ਗੁਰਦੁਆਰਾ ਦੁੱਖਨਿਵਾਰਨ ਸਾਹਿਬ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਹੈ ਆਪਣੀ ਲਾਈਟ ਵੀ ਆ ਗਈ। ਇਹ ਹੈ ਸਰਹਿੰਦ ਰੋਡ ਤੇ ਤੁਹਾਨੂੰ ਦਿਖਾਵਾਂਗੇ ਕਿੰਨਾ ਕੰਮ ਜਿਹੜਾ ਇੱਥੇ ਹੋਇਆ ਵਾ ਹੈਗਾ। ਬਣੇ ਰਹੋ ਮੇਰੇ ਨਾਲ। ਲਓ ਜੀ, ਸਰਹਿੰਦ ਰੋਡ ਪਟਿਆਲਾ ਆਪਾਂ ਬਾਈਪਾਸ ਤੇ ਆ ਗਏ ਆ। ਇਹ ਹੈ ਬਾਈਪਾਸ, ਇੱਧਰ ਜਾ ਰਹੇ ਆ ਤੇ ਆਪਾਂ ਸਿੱਧਾ ਸਰਹਿੰਦ ਵੱਲ ਨੂੰ ਜਾ ਰਹੇ ਆ ਜੀ। ਤੇ ਆ ਗਿਆ ਸਿਲਵਰ ਓਕ ਮੈਰਿਜ ਪੈਲੇਸ, ਇਹ ਨਾਲ ਹੀ ਹੋਟਲ ਆ ਤੇ ਆਪਾਂ ਸਰਹਿੰਦ ਰੋਡ ਤੇ ਜਾ ਰਹੇ ਆ ਜੀ। ਇਹ ਹੈ ਸਰਹਿੰਦ ਰੋਡ, ਜਿਹੜਾ ਹਜੇ ਸਰਹਿੰਦ ਰੋਡ ਪੂਰੀ ਤਰ੍ਹਾਂ ਫੋਰ ਲੇਨ ਨਹੀਂ ਹੋਇਆ। ਸਾਈਡਾਂ ਤੇ ਜਿਹੜੇ ਰੋਡ ਰੜ ਜੇ ਆਹ ਪੈ ਗਏ ਮੋਟੇ, ਕੰਕਰੀਟ ਜਿਹੜਾ ਪੈ ਚੁੱਕਿਆ ਹੈਗਾ, ਇਦਾਂ ਦੀ ਕੰਡੀਸ਼ਨ ਆ ਤੇ ਖੱਡੇ ਖੁੱਡੇ ਹੈਗੇ ਆ। ਗੱਡੀ ਜਿਹੜੀ 60-70 ਤੋਂ ਉੱਤੇ ਜਿਹੜੀ ਹੈ ਨਹੀਂ ਭੱਜਦੀ। ਤੇ ਤੁਸੀਂ ਹਜੇ ਰਾਤ ਬਰਾਤੇ ਜਿਹੜਾ ਇੱਧਰ ਧਿਆਨ ਨਾਲ ਆਇਓ, ਕਿਉਂਕਿ ਆਹ ਕੰਮ ਹਜੇ ਪੂਰਾ ਨਹੀਂ ਹੋਇਆ, ਇਨਕੰਪਲੀਟ ਹੈ ਕੰਮ ਹਜੇ। ਇਹ ਹੈ ਆਪਾਂ ਪਟਿਆਲਾ ਸਰਹਿੰਦ ਰੋਡ ਦੇ ਉੱਤੇ ਹਸਨਪੁਰ ਟੱਪ ਕੇ, ਬਾਰਨ ਟੱਪ ਕੇ ਪਹੁੰਚੇ ਹੋਏ ਆ ਜੀ। ਤੇ ਆਹ ਸੱਜੇ ਖੱਬੇ ਤੁਸੀਂ ਦੇਖ ਹੀ ਸਕਦੇ ਹੋ, ਕੱਚੇ ਵੀ ਤਾਰੋਗੇ ਰਾਤ ਬਰਾਤੇ ਸਲਿੱਪ ਕਰ ਸਕਦੀ ਹੈ ਗੱਡੀ। ਤੇ ਹਜੇ ਰੋਡ ਦਾ ਕੰਮ ਜਿਹੜਾ ਅੰਡਰ ਕੰਸਟਰਕਸ਼ਨ ਵੀ ਆ ਤੇ ਇਨਕੰਪਲੀਟ ਹੋਇਆ ਵਾ ਹਜੇ, ਠੀਕ ਆ ਜੀ। ਤੇ ਇਸ ਕਰਕੇ ਭਰਾਵੋ ਬੜੇ ਧਿਆਨ ਨਾਲ ਚਲਾਉਣਾ ਇੱਥੋਂ। ਆਹ ਲਓ, 60 ਤੋਂ ਉੱਤੇ ਗੱਡੀ ਜਿਹੜੀ ਨਹੀਂ ਟੱਪਦੀ, ਆਹ 60 ਤੇ ਜਾ ਰਹੇ ਆ ਅਸੀਂ। ਆਹ ਲਓ, ਚੱਕੋ ਸਪੀਡ।
ਤੇ ਆਪਾਂ ਪਹੁੰਚ ਗਏ ਆ ਟਰਾਈਕੌਨ ਸਿਟੀ ਦੇ ਬਿਲਕੁਲ ਅੱਗੇ। ਇੱਥੇ ਦਾ ਕੰਮ ਤੁਹਾਨੂੰ ਮੈਂ ਦਿਖਾ ਰਿਹਾ ਸਾਰਾ, ਆਹ ਦੇਖ ਲਓ, ਇਹ ਹਾਲ ਆ ਹਜੇ ਜਿਹੜੇ ਜਦੋਂ ਬਣ ਜਾਏਗੀ ਫਿਰ ਬਹੁਤ ਵਧੀਆ ਇਹ ਹੋ ਜਾਏਗੀ। ਹਜੇ ਇਹ ਤੁਹਾਨੂੰ ਮੈਂ ਪਿੱਛੇ 2 ਮਹੀਨੇ ਪਹਿਲਾਂ ਵੀ ਅਪਡੇਸ਼ਨ ਦਿੱਤੀ ਸੀ ਵੀ ਹਜੇ ਇਹਦਾ ਕੰਮ ਨਾ ਸਾਈਡਾਂ ਤੇ ਉਵੇਂ ਦੇ ਉਵੇਂ ਉੱਥੇ ਹੀ ਪਿਆ, ਹਜੇ ਕੋਈ ਜ਼ਿਆਦਾ ਫਰਕ ਨਹੀਂ ਪਿਆ ਹੈਗਾ। ਸਾਈਡਾਂ ਤੇ ਕੱਚਾ ਹੀ ਪਿਆ ਹਜੇ, ਰੋੜੇ ਪਏ ਹੋਏ ਆ, ਪੱਥਰ। ਤੇ ਆਹ ਸੜਕਾਂ ਵੀ ਥੱਲੇ ਜਿਹੜੀਆਂ ਟੁੱਟੀਆਂ ਨੇ, ਧਿਆਨ ਨਾਲ ਵੀਰੋ ਚੱਲਿਓ, ਹੈਂ, ਠੀਕ ਆ। ਅੱਗੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਹੋਇਆ ਵਾ ਕੰਮ। ਇਹ ਸਾਰੀ ਸਰਹਿੰਦ ਰੋਡ, ਸਰਹਿੰਦ ਪੁਲ ਦੇ ਤੱਕ ਨਾ, ਭਾਖੜਾ ਪੁਲ ਤੱਕ ਇਸ ਤਰ੍ਹਾਂ ਹੀ ਚੱਲਣਾ। ਆਹ ਸਾਈਡਾਂ ਦੇਖ ਲਓ ਸੱਜੇ ਹੱਥ, ਆਹ ਦੇਖੋ। ਆਹ ਦੇਖੋ, ਅਜੇ ਜਿਹੜਾ ਮਿੱਟੀ ਦੇ ਢੇਰ ਢੂਰ ਲੱਗੇ ਪਏ ਆ ਹਜੇ। ਆਹ ਅੱਗੇ ਆ ਗਏ ਆਪਾਂ 5-7 ਕਿਲੋਮੀਟਰ ਤੇ ਮਤਲਬ ਅਨੰਦਪੁਰ ਕੇਸ਼ੋ ਦੇ ਨੇੜੇ ਤੇੜੇ ਜੇ ਆ ਗਏ ਆ ਤੇ ਹਜੇ ਕੰਮ ਉਹਦੇ ਜਿਵੇਂ ਦਾ ਤਿਉਂ ਪਿਆ ਹੈਗਾ। ਇੱਧਰ ਆ ਪਿੰਡ ਰੋੜੇਵਾਲ, ਇੱਧਰ ਡੇਰਾ ਵੀ ਤੁਹਾਨੂੰ ਮੈਂ ਉਹਦੀ ਵੀਡੀਓ ਵੀ ਤੁਹਾਨੂੰ ਪਿੱਛੇ ਜੇ ਪਾਈ ਸੀ ਪਿਛਲੇ ਸਾਲ। ਤੇ ਸੜਕ ਦਾ ਹਾਲ ਮਾੜਾ, ਟੋਏ ਟਾਏ ਜੇ ਵਾਹਵਾ ਪਏ ਹੋਏ ਆ ਜੀ। ਲਓ ਦਰਸ਼ਕੋ, ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖ ਲਓ ਹਜੇ ਰੋਡ ਦਾ ਕੀ ਹਾਲ ਆ। ਤੇ ਰਾਤ ਬਰਾਤੇ ਮੇਰੇ ਵੀਰੋ ਇੱਥੋਂ ਬੜੇ ਸਾਵਧਾਨੀ ਨਾਲ ਜਾਇਓ, ਕਿਉਂਕਿ ਸੜਕ ਵੀ ਟੁੱਟੀ ਹੋਈ ਆ ਤੇ ਨਾਲ ਹੀ ਆ ਸੱਜੇ ਤਾਂ ਹਜੇ ਆ ਮਿੱਟੀ ਪਈ ਆ, ਕੋਈ ਕੰਮ ਹੀ ਨਹੀਂ ਹੋਇਆ। ਇਹ ਹਾਲ ਹੈ ਸਰਕਾਰਾਂ ਦੇ। ਤੇ ਬੇਨਤੀ ਹੈ ਮੇਰੀ ਸਰਕਾਰਾਂ ਨੂੰ ਵੀ ਛੇਤੀ ਇਹਦਾ ਕੰਮ ਨਿਬੇੜ ਦਿਓ, ਕਰਨਾ ਤਾਂ ਤੁਸੀਂ ਹੈਗਾ ਹੀ ਆ। ਤੇ ਆਹ ਦੇਖੋ, ਇੱਧਰ ਥੱਲੇ ਬਹੁਤ ਡੂੰਘਾ ਖਾਈ ਆ ਤੇ ਮੇਰੇ ਖਿਆਲ 2 ਫੁੱਟ ਥੱਲੇ ਡੂੰਘਾ। ਵੀ ਬੜੇ ਧਿਆਨ ਨਾਲ ਬੋਰੀਆਂ ਰੱਖੀਆਂ ਤੁਸੀਂ, ਬੋਰੀਆਂ ਦੇ ਹਿਸਾਬ ਨਾਲ ਤੁਸੀਂ ਜਾਇਓ, ਤੇਜ਼ ਨਾ ਜਾਇਓ। ਰਾਤ ਨੂੰ ਤਾਂ ਅਵਾਇਡ ਹੀ ਕਰਿਓ ਵੀ ਤੁਸੀਂ ਹੌਲੀ ਜਾਓ ਬਹੁਤ, ਕਿਉਂਕਿ ਆਹ ਦੇਖੋ ਥੱਲੇ ਕੀ ਹਾਲ ਚਾਲ ਹੈ ਇੱਧਰ ਵੀ। ਇਹ ਹੈ ਆਪਾਂ ਤਕਰੀਬਨ ਤਕਰੀਬਨ ਚੌਰਵਾਲਾ ਦੇ ਕੋਲੇ ਆ ਗਏ ਆ। ਇੱਧਰ ਤਾਂ ਹਜੇ ਕੁਝ ਬਣਿਆ ਹੀ ਨਹੀਂ ਹੈਗਾ, ਇੱਥੇ ਜਮਾਂ ਹੀ ਸਿੰਗਲ ਰੋਡ ਆ। ਆਹ ਲਓ ਚੱਕੋ, ਇੱਧਰ ਦੇਖੋ ਥੱਲੇ ਦਾ ਕੀ ਹਾਲ ਆ। ਤੇ ਆਹ ਵੇਖੋ ਚੱਕੋ, ਦੇਖੋ ਕਿਵੇਂ ਸਾਨੂੰ ਪਾਸ ਕਰ ਗਿਆ ਇਹ, ਸਾਨੂੰ ਰਾਹ ਨਹੀਂ ਦਿੱਤਾ ਇਹ ਟਰੱਕ ਵਾਲੇ ਨੇ। PB 11 AB 5653, ਮਤਲਬੀ ਦੋਸਤਾਂ ਤੋਂ ਬਚੋ। ਆਹ ਦੇਖੋ ਜੀ, ਇੱਥੇ ਵੀ ਕੰਮ ਚੱਲ ਰਿਹਾ, ਦੇਖੋ, ਆਹ ਦੇਖੋ ਪੱਟਿਆ ਪੁੱਟਿਆ ਪਿਆ ਇੱਥੇ। ਤੇ ਇਹ ਹੈ ਆਦਮਪੁਰ ਦੇ ਨੇੜੇ ਆਪਾਂ ਪਹੁੰਚ ਗਏ ਹਾਂ, ਸਰਹਿੰਦ ਦੇ ਨੇੜੇ ਆਪਾਂ ਆ ਗਏ। ਆਹ ਦੇਖੋ, ਇੱਥੇ ਵੀ ਕੰਮ ਜਿਹੜਾ ਕੋਈ ਹਜੇ ਇੰਨਾ ਵਧੀਆ ਨਹੀਂ ਹੋਇਆ, ਇੱਧਰ ਤਾਂ ਜਮਾ ਹੀ ਨਹੀਂ ਹੋਇਆ। ਤੇ ਆਹ ਲੈਫਟ ਸਾਈਡ ਤੁਸੀਂ ਦੇਖ ਹੀ ਰਹੇ ਹੋ, ਲੈਫਟ ਸਾਈਡ ਆਹ ਦੇਖੋ ਪੱਟਿਆ ਪਿਆ ਸਾਰਾ ਹੀ, ਬੋਰੀਆਂ ਬਾਰੀਆਂ ਉਵੇਂ ਦਾ ਜਿਵੇਂ ਦਾ ਤਿਉਂ ਦਾ ਤਿਉਂ ਹੀ ਪਿਆ। ਅਜੇ ਇਹ ਕੰਸਟਰਕਸ਼ਨ ਇੱਥੇ ਸ਼ੁਰੂ ਨਹੀਂ ਹੋਈ ਹੈਗੀ, ਬਹੁਤ ਜ਼ਿਆਦਾ ਅਜੇ ਇਨਕੰਪਲੀਟ ਕਹਾਂਗੇ ਇਹਨੂੰ ਆਪਾਂ। ਤੇ ਸੱਜੇ ਆ ਦੇਖ ਸਕਦੇ ਹੋ, ਖੱਬੇ ਦੇਖ ਸਕਦੇ ਹੋ। ਅੱਗੇ ਆ ਗਿਆ ਭਾਖੜਾ ਦੇ ਪੁਲ, ਚੱਲਦੇ ਆ ਤੁਹਾਨੂੰ ਦਿਖਾਉਂਦੇ ਆ। ਇੱਥੇ ਭਾਖੜਾ ਦੇ ਪੁਲ ਦਾ ਆਹ ਕਰਵ ਆਉਂਦੀ ਆ, ਇੱਥੇ ਵੀ ਤੁਸੀਂ ਦੇਖ ਲਓ ਆ ਥੱਲੇ ਆਹ ਲਓ ਜੀ, ਆਪਾਂ ਖੱਬੋ ਦੀ ਚੱਲਾਂਗੇ। ਇਹ ਪੁਲ ਵੀ ਚੱਲ ਪਿਆ ਹੈਗਾ। ਦੇਖੋ, ਇੱਥੇ ਤੱਕ ਪੁਲ ਦਾ ਕੰਮ ਜਿਹੜਾ ਸੀ ਤੁਹਾਨੂੰ ਦਿਖਾਇਆ, ਪੱਟਿਆ ਹੋਇਆ ਸੀ। ਅੱਗੇ ਆ ਗਿਆ ਭਾਖੜਾ ਦਾ ਪੁਲ। ਜਿਹੜਾ ਭਾਖੜਾ ਦਾ ਪੁਲ ਦਾ ਜਿਹੜਾ ਨਵਾਂ ਪੁਲ ਬਣਿਆ, ਉਹ ਚੱਲ ਪਿਆ ਹੈਗਾ। ਮੈਂ ਤਾਂ ਤੁਹਾਨੂੰ ਦੱਸਣ ਲਈ ਪਹਿਲਾਂ ਵੀ ਤੁਹਾਨੂੰ ਮੈਂ ਵੀਡੀਓ ਪਾ ਕੇ ਦੱਸਿਆ ਸੀ ਵੀ ਇਹ ਕੰਪਲੀਟ ਹੋ ਚੁੱਕਿਆ ਹੈਗਾ। ਇਹ ਭਾਖੜਾ ਦਾ ਪੁਲ ਆ ਗਿਆ ਤੇ ਆਹ ਦੇਖੋ, ਇਹ ਆਪਾਂ ਉਧਰ ਦੀ ਨਾ ਟ੍ਰੈਫਿਕ ਦੀ ਲੱਲ ਪਈ ਆ ਵੀ ਆਪਾਂ ਜਾਣਾ ਹੀ ਉਧਰ ਦੀ ਆ, ਲੇਕਿਨ ਇੱਧਰ ਦੀ ਕੋਈ ਨਹੀਂ ਆਉਂਦਾ ਹੈਗਾ। ਅਸੀਂ ਕਾਰ ਲੈ ਕੇ ਸਪੈਸ਼ਲ ਤੁਹਾਨੂੰ ਦਿਖਾਉਣ ਆਏ ਆ। ਆਹ ਦੇਖੋ, ਇੱਕ ਮੋਟਰਸਾਈਕਲ ਰੌਂਗ ਆ ਰਿਹਾ ਤੇ ਆਹ ਜਿਹੜਾ ਪੁਲ ਆ, ਪਰਲੇ ਪਾਸੇ ਆਵਾਜਾਈ ਚੱਲ ਰਹੀ ਆ, ਜਾਣ ਦੀ ਵੀ ਆਉਣ ਦੀ ਵੀ। ਤੇ ਇਹ ਪੁਲ ਤੋਂ ਕੋਈ ਨਹੀਂ ਆ ਰਿਹਾ, ਜਦ ਕਿ ਇਹ ਚੱਲਦਾ ਪਿਆ। ਲਓ ਜੀ, ਸਾਹਮਣੇ ਆਪਾਂ ਪਹੁੰਚਣ ਵਾਲੇ ਆ ਜੀਟੀ ਰੋਡ ਤੇ। ਤੇ ਤੁਹਾਨੂੰ ਮੈਂ ਹੋਰ ਵੀ ਦੱਸ ਦਵਾਂ, ਅਪਡੇਸ਼ਨ ਦੇ ਦਵਾਂ, ਜਿਹੜਾ ਰਾਹ ਖੁੱਲ ਗਿਆ ਹੈਗਾ ਦਿੱਲੀ ਵਾਇਆ ਅੰਬਾਲਾ ਸ਼ੰਭੂ ਬੈਰੀਅਰ ਹੋ ਕੇ, ਜਿੱਥੇ ਕਿਸਾਨ ਬੈਠੇ ਸੀ ਨਾ, ਉਹ ਕਿਸਾਨਾਂ ਵਾਲੀ ਥਾਂ ਤੇ ਜਿਹੜਾ ਹੁਣ ਰਾਹ ਖੁੱਲ ਗਿਆ ਹੈਗਾ। ਕੱਲ ਉਹ ਜਿਹੜਾ ਟੂ ਵੀਲਰ ਵਗੈਰਾ, ਲਾਈਟ ਮੋਟਰ ਵਹੀਕਲ ਜਿਹੜੇ ਉਹ ਚੱਲ ਪਏ ਸੀਗੇ। ਤੇ ਹੁਣ ਅੱਜ ਦੀ ਅਪਡੇਟ ਜਿਹੜੀ ਹੋਊਗੀ ਤੁਹਾਨੂੰ ਮੈਂ ਦੱਸੂਗਾ। ਤੇ ਆ ਸਾਹਮਣੇ ਆਪਾਂ ਗ੍ਰੈਂਡ ਟਰੰਕ ਰੋਡ ਸਰਹਿੰਦ ਆ ਗਏ ਆ, ਜੀਟੀ ਰੋਡ ਦੇ ਉੱਤੇ ਸਾਹਮਣੇ ਪੁਲ ਤੁਸੀਂ ਦੇਖ ਰਹੇ ਹੋ। ਤੇ ਜਿਹਨੇ ਦਿੱਲੀ ਨੂੰ ਜਾਣਾ, ਮੈਂ ਦੁਬਾਰਾ ਫੇਰ ਕਹਿ ਰਿਹਾ ਕਿ ਵਾਇਆ ਹੁਣ ਸ਼ੰਭੂ ਹੋ ਕੇ ਜਾ ਸਕਦੇ ਆ। ਚਲੋ ਇੱਕ ਦੋ ਦਿਨ ਹੋਰ ਵੇਟ ਕਰ ਲਓ, ਫਿਰ ਮੁਕੰਮਲ ਤੌਰ ਤੇ ਜਿਹੜਾ ਨਾ ਥੱਲਿਓਂ ਲੋਹੇ ਲਾਹੇ ਜਿਹੜਾ ਲੱਗਿਆ ਉਹ ਪੱਟ ਦੇਣਗੇ। ਤੇ ਇਹ ਸੀ ਨਵੀਂ ਅਪਡੇਸ਼ਨ। ਇਹ ਸਾਹਮਣੇ ਅੰਮ੍ਰਿਤਸਰ ਨੂੰ ਰਾਹ ਜਾ ਰਿਹਾ ਤੇ ਸੱਜੇ ਜਾ ਰਿਹਾ ਦਿੱਲੀ ਨੂੰ। ਆ ਵੀ ਤੁਸੀਂ ਵੇਖ ਸਕਦੇ ਹੋ, ਇੱਥੇ ਨਾ ਦੀਵਾਰ ਬਣਾਤੀ, ਕਿਉਂਕਿ ਇਹ ਜਿਹੜੀ ਸੜਕ ਆ ਨਾ ਇੱਧਰਲੇ ਪਾਸੇ, ਇਹ ਚੌੜੀ ਹੋ ਰਹੀ ਆ। ਆਹ ਥੱਲੇ ਇਹਨਾਂ ਨੇ ਉਹ ਖੜੇ ਕਰਤੇ ਆ ਸਲੈਬਾਂ ਸੀਮੈਂਟਡ, ਤਾਂ ਜੋ ਇਹ ਜਿਹੜੀ ਮਿੱਟੀ ਚੱਕੀ ਜਾਊਗੀ ਹੁਣ ਦੁਬਾਰੇ। ਆਹ ਦੇਖੋ, ਇਹਦੇ ਨਾਲ ਸੜਕ ਜਿਹੜੀ ਚੌੜੀ ਹੋ ਜਾਊਗੀ। ਚੜ੍ਹ ਗਏ ਆ ਵੱਡੀ ਸੜਕ ਤੇ, ਜੀਟੀ ਰੋਡ, ਜਿਹੜੀ ਲੁਧਿਆਣੇ ਵੱਲ ਨੂੰ ਜਾ ਰਹੀ ਆ। ਇਹ ਹੈ ਸਰਹਿੰਦ ਤੋਂ ਆਪਾਂ ਨਿਕਲ ਰਹੇ ਆ। ਇੱਥੋਂ ਫਤਿਹਗੜ੍ਹ ਸਾਹਿਬ ਨੂੰ ਰਸਤਾ ਮੁੜਦਾ ਹੈਗਾ। ਤੇ ਸਾਹਮਣੇ ਤੁਹਾਨੂੰ ਹਰੇ ਭਰੇ ਖੇਤ ਨਜ਼ਰ ਆ ਰਹੇ ਆ। ਤੇ ਇੱਥੇ ਵੀ ਆ ਦੇਖੋ, ਕੰਮ ਥੋੜੇ ਥੋੜੇ ਚੱਲਦੇ ਰਹਿੰਦੇ ਆ। ਆਹ ਦੇਖੋ, ਸਾਈਡਾਂ ਦੇ ਨਾ ਕੱਚਾ ਜਿਹਾ ਪਿਆ, ਥੋੜਾ ਜਿਹਾ ਪੱਟਿਆ ਹੋਇਆ। ਇਹ ਭਾਖੜਾ ਆ ਗਈ ਜੀ, ਇਹ ਫਲੋਟਿੰਗ ਰੈਸਟੋਰੈਂਟ। ਅੱਜ ਕੱਲ ਤਾਂ ਤੁਸੀਂ ਦੇਖ ਹੀ ਲਿਆ, ਕਿਉਂਕਿ ਇਹਦੇ ਅੱਗੇ ਤਾਂ ਜਿਹੜਾ ਪੁਲ ਬਣ ਚੁੱਕਿਆ ਹੈਗਾ। ਤੇ ਸਾਹਮਣੇ ਮੰਡੀ ਗੋਬਿੰਦਗੜ੍ਹ ਆਉਣ ਵਾਲਾ ਹੈਗਾ ਜੀ। ਲਓ ਜੀ, ਗੋਬਿੰਦਗੜ੍ਹ ਆਪਾਂ ਕ੍ਰਾਸ ਜਿਹੜਾ ਕਰ ਚੱਲੇ ਆ। ਗੋਬਿੰਦਗੜ੍ਹ ਦੇ ਜਿਹੜੇ ਆਹ ਫਲਾਈਓਵਰ ਆ, ਉਹਨਾਂ ਦੇ ਉੱਤੇ ਅਸੀਂ ਜਿਹੜਾ ਲੰਘ ਰਹੇ ਆ। ਇਹ ਹੈ ਗੋਬਿੰਦਗੜ੍ਹ। ਇਹ ਸਾਹਮਣੇ ਗੋਬਿੰਦਗੜ੍ਹ ਦੇ ਮੰਦਿਰ ਨੇ ਸਾਹਮਣੇ। ਤੇ ਪੁਲਿਸ ਨਾਕਾ ਗੋਬਿੰਦਗੜ੍ਹ ਟੱਪਦੇ ਸਾਰ ਖੰਨਾ ਐਂਟਰੀ ਤੇ।
ਇਹ ਮੁੰਡਾ ਇੰਨਾ
ਐਂਟਰੀ ਪੁਆਇੰਟ ਇਹ ਖੰਨੇ ਦਾ ਜੀ, ਖੰਨਾ ਸਿੱਧਾ, ਦੋਰਾਹਾ ਸਿੱਧਾ, ਲੁਧਿਆਣਾ ਸਿੱਧਾ। ਤੇ ਆਹ ਇੱਥੇ ਜਿਹੜਾ ਪੁਲਿਸ ਨਾਕਾ ਹੈ, ਤਕਰੀਬਨ ਅਲਰਟ ਰਹਿੰਦਾ, ਲੱਗਿਆ ਹੀ ਹੁੰਦਾ।
ਇਹ ਭੈਣ ਚੋ ਇੱਧਰੋਂ ਕਿਉਂ
ਆਹ ਵੇਖੋ, ਇਹਦੇ ਨਾਈਫੇ ਜੱਤ ਮਾਰ ਕੇ ਦੇਖ ਰਹੇ ਆ।
PV 23 ਨਵੇਂ ਮੁੰਡਿਆਂ ਨੂੰ ਖੜਾਉਂਦੇ।
ਆਹ ਲਓ, ਨਵੇਂ ਮੁੰਡੇ ਨੇ, ਇਹਨਾਂ ਨੂੰ ਖੜੇ ਦੇਖ ਰਹੇ ਆ ਇਹ ਵੀ ਕੀ ਹੋ ਰਿਹਾ ਹੈ, ਤਲਾਸ਼ੀਆਂ ਕਰ ਰਹੇ ਆ ਦੇਖੋ।
ਉਹ ਇਹਨੇ ਰਜਿਸਟਰ।
ਇਹ ਜਾਂਦਾ ਇੱਥੋਂ ਖੰਨੇ ਤੋਂ ਮਲੇਰਕੋਟਲੇ ਨੂੰ ਰਸਤਾ ਜੀ, ਸਾਹਮਣੇ ਜਰਗ ਰੋਡ। ਤੇ ਇੱਧਰ ਇੱਕ ਜਰਗ ਜਿਹੜਾ ਮੇਲਾ ਵੀ ਚੱਲ ਰਿਹਾ, ਪਿਛਲੇ ਮੰਗਲਵਾਰ ਵੀ ਹੋਇਆ ਸੀ, ਹੁਣ ਮੰਗਲਵਾਰ ਨੂੰ ਜਰਗ ਦਾ ਮੇਲਾ ਮਸ਼ਹੂਰ ਆ, ਉਹ ਆਪਾਂ ਜਾ ਸਕਦੇ, ਤੁਹਾਨੂੰ ਮੇਲਾ ਜ਼ਰੂਰ ਦਿਖਾਵਾਂਗੇ। ਆਪਾਂ ਲੰਘ ਗਏ ਆ ਖੰਨਾ, ਮਿਲਦੇ ਆ ਅੱਗੇ ਜਾ ਕੇ ਮੰਜੀ ਸਾਹਿਬ ਗੁਰਦੁਆਰਾ ਦੇ ਨੇੜੇ। ਤੇ ਜਲੰਧਰ 94 ਆ ਜੀ ਇੱਥੋਂ, ਬਿਆਸ 135, ਅੰਮ੍ਰਿਤਸਰ 178 ਕਿਲੋਮੀਟਰ ਰਹਿ ਗਿਆ ਜੀ। ਫਾਈਨਲੀ ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਮੰਜੀ ਸਾਹਿਬ ਕੋਟਾਂ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਹੋਏ ਆ, ਚਰਨ ਉਹਨਾਂ ਨੇ ਇੱਥੇ ਪਾਏ ਹੋਏ ਨੇ ਜੀ। ਸਾਹਮਣੇ ਦਰਸ਼ਨ ਕਰੋ ਤੇ ਦਰਸ਼ਨ ਕਰੋ। ਚਲੋ ਜੀ, ਇਹ ਜਾਂਦਾ ਮਨੀ ਲਕਸ਼ਮੀ ਧਾਮ ਨੂੰ ਥੱਲੋਂ ਦੀ ਰਾਹ ਇੱਥੋਂ। ਬਿਲਕੁਲ ਆਹ ਦੇਖੋ, ਟਰੱਕ ਦੇ ਨਾਲ ਨਾਲ ਨਾ ਇੱਥੋਂ ਜਾਏਗਾ ਅੱਗੇ। ਕਾਫੀ ਵਧੀਆ ਧਾਮ ਬਣਿਆ। ਤੁਹਾਨੂੰ ਮੈਂ ਗੱਡੀ ਵਿੱਚੋਂ ਰੋਕ ਕੇ ਥੋੜਾ ਦਿਖਾ ਦਾਂਗਾ ਬਾਹਰੋਂ। ਤੇ ਪਹਿਲਾਂ ਮੈਂ ਉਹਦੀ ਵੀਡੀਓ ਵੀ ਇੱਕ ਪਾਈ ਹੋਈ ਆ। ਇਹ ਸਾਹਮਣੇ ਤੁਹਾਨੂੰ ਧਾਮ ਦੇ ਦਰਸ਼ਨ ਹੋ ਰਹੇ ਹੋਣੇ। ਆਹ ਲਓ, ਇਹ ਧਾਮ ਆ ਜੀ, ਮਣੀ ਲਕਸ਼ਮੀ ਧਾਮ। ਇਹ ਬਿਲਕੁਲ ਗੁਰਦੁਆਰਾ ਮੰਜੀ ਸਾਹਿਬ ਦੇ ਨਾਲ ਹੀ ਹੈਗਾ। ਰਜਵੰਤ ਹਸਪੀਟਲ ਆ ਜੀ ਇਹ, ਪੈਲੀ ਦਾ ਹਸਪੀਟਲ ਵੱਜਦਾ ਵੈਸੇ। ਹਾਂ, ਰਜਵੰਤ ਸਿੰਘ ਦਾ ਹੈ। ਆਪਾਂ ਜਿਹੜੀ ਇਹ ਤਹਿਸੀਲ ਆ ਜੀ ਦੋਰਾਹਾ, ਉਹਦੇ ਵਿੱਚੋਂ ਦੀ ਲੰਘ ਰਹੇ ਆ। ਤੇ ਸੜਕ ਆਪਾਂ ਜਿਹੜੀ ਉਹ ਛੱਡਤੀ ਆ ਤੇ ਅੱਗਿਓਂ ਆਪਾਂ ਲੈਫਟ ਟਰਨ ਲੈ ਕੇ ਲੁਧਿਆਣੇ ਪਹੁੰਚਾਂਗੇ। ਲੈਫਟ ਟਰਨ ਤੇ ਲਿਖਿਆ NH 44 Ludhiana, ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤੇ ਇਹ ਹੈ ਇਸ ਤਰ੍ਹਾਂ ਦਾ ਦੋਰਾਹਾ। ਰੋਪੜ ਵੱਲੋਂ ਰਾਹ ਆ ਰਿਹਾ ਤੇ ਆਪਾਂ ਜਾ ਰਹੇ ਹਾਂ ਲੁਧਿਆਣੇ ਵੱਲ ਨੂੰ ਨਹਿਰੋਂ ਨਹਿਰ। ਸਾਰੇ ਵੇਖ ਰਹੇ ਨੇ, ਪੱਕੀ ਹੋ ਗਈ ਹੈ ਨਾਲ, ਦੇਖੋ ਸਾਈਡਾਂ ਤੇ ਪੱਕੀ ਕਰਤੀ ਹੈ ਸਰਕਾਰ ਨੇ। ਤੇ ਉਹ ਦੂਰ ਤੱਕ ਦੇਖੋਗੇ ਪੱਕੀ ਹੋਈ ਵੀ ਹੈ ਨਹਿਰ। ਤੇ ਇਹ ਜਿਹੜੀ ਆ ਫੋਰ ਲੇਨ ਆ ਰੋਡ। ਤੇ ਮੇਰੇ ਖੱਬੇ ਹੱਥ ਦੇਖੋਗੇ ਇਹ ਬਿਜਲੀ ਘਰ ਆ 220 ਆ, ਸਾਹਮਣੇ ਪਾਵਰ ਹਾਊਸ ਹੁੰਦਾ ਸੀ ਕਿਸੇ ਵੇਲੇ ਪੁਰਾਣਾ ਚੱਲਦਾ ਹੁੰਦੇ, ਵੱਡੇ ਵੱਡੇ ਜਨਰੇਟਰ ਸੀਗੇ। ਤੇ ਆਹ ਹੈਗਾ ਸਾਹਮਣੇ ਬਿਜਲੀ ਘਰ 220, 220 KV sub station Doraha. Kola road ਨੂੰ ਇਹ ਟੱਚ ਕਰਦਾ, ਡੇਹਲੋਂ ਨੂੰ, ਡੇਹਲੋਂ ਜਾ ਕੇ ਨਿਕਲੇਗਾ। ਤੇ ਆਪਾਂ ਰਾਜਗੜ੍ਹ ਟੱਪਿਆ ਆਏ ਆ ਤੇ ਇਹ ਡੇਹਲੋਂ ਰੋਡ ਚੌਂਕ ਆ ਜਾਂਦਾ। ਤੇ ਸੱਜੇ ਤੁਹਾਨੂੰ ਦੱਸ ਕੇ ਹਟਿਆ ਵੀ ਸਾਹਨੇਵਾਲ ਜੀਟੀ ਰੋਡ ਨੂੰ ਇਹ ਰਾਹ ਜਿਹੜਾ ਪਹੁੰਚਦਾ ਹੈਗਾ। ਆਹ ਲਓ, ਤਿੰਨ ਤਿੰਨ ਜਨਾਨੀਆਂ ਚੜ੍ਹੀਆਂ ਫਿਰਦੀਆਂ, ਦੇਖ ਲਓ, ਆਹ ਹਾਲ ਹੈ ਇਹਨਾਂ ਦੇ। ਨਹਿਰ ਵਾਲਾ ਪਾਸਾ ਤੁਹਾਨੂੰ ਦੂਜੀ ਵੀਡੀਓ 'ਚ ਬਣਾ ਕੇ ਦਿਖਾਊਂਗਾ, ਕਿਉਂਕਿ ਆਪਾਂ ਦੂਜੇ ਪਾਸੇ ਸਫ਼ਰ ਕਰ ਰਹੇ ਹਾਂ ਆਪਦੀ ਲੈਫਟ ਲੇਨ ਦੇ ਵਿੱਚ। ਆਹ ਦੇਖ ਲਓ, ਮਲਟੀ ਸਟੋਰੀ ਬਿਲਡਿੰਗ, ਮੈਂ ਕਿਹਾ 20 ਮੰਜ਼ਲਾਂ ਹੋਣੀਆਂ, ਗਿਣਨੀਆਂ ਵੀ ਔਖੀਆਂ ਨੇ ਜੀ। ਲਓ ਜੀ, ਆਹ ਇੱਕ ਚੌਂਕ 'ਚ ਆ ਗਿਆ, ਇੱਥੇ ਆਪਾਂ ਪਹੁੰਚ ਗਏ ਆ। ਹੈਪੀ ਵੈਲੇਨਟਾਈਨਸ ਵੀਕ ਉੱਪਰ ਲਿਖਿਆ ਹੋਇਆ, ਇਹ ਕੋਈ ਮੇਰੇ ਖਿਆਲ ਮਾਲ ਵਗੈਰਾ ਹੈਗਾ। ਤੇ ਡੀ ਮਾਰਟ ਦੇ ਬਿਲਕੁਲ ਇਹ ਨਾਲ ਆ ਆਊਟਲੈਟ। ਇਹ ਡੀ ਮਾਰਟ ਆ ਗਿਆ ਲੁਧਿਆਣੇ ਦਾ। ਲਓ ਜੀ, ਪੰਪ ਆ ਗਿਆ, ਇੱਥੋਂ ਆਪਾਂ ਹੁਣ ਥੋੜਾ ਜਿਹਾ ਤੇਲ ਫੁੱਲ ਕਰਾਉਂਦੇ ਆ। ਇੰਡੀਅਨ ਆਇਲ ਦਾ ਪੰਪ ਆ।
ਫਾਈਨਲੀ ਆਪਾਂ ਤੇਲ ਪਵਾ ਲਿਆ ਪੰਪ ਤੋਂ ਤੇ ਆ ਕਾਕਾ ਜੀ ਇਹਨਾਂ ਨੇ ਨਾਲ ਸਾਡੇ ਇੱਕ ਵਿਆਹ ਤੇ ਪਹੁੰਚਣਾ, ਹਰਜੀਤ ਸਿੰਘ ਜੀ ਦੇ ਨਾਲ, ਇਹ ਇਹਨਾਂ ਦੇ ਰਿਲੇਟਿਵ ਨੇ। ਹਰਜੀਤ ਸਿੰਘ ਜੀ ਗੱਡੀ ਚਲਾ ਰਹੇ ਆ ਤੇ ਆਪਾਂ ਮਿਲਦੇ ਆ ਤੁਹਾਨੂੰ ਅੱਗੇ। ਲਓ ਜੀ, ਪਾ ਲਈ ਆਪਾਂ, ਨਹਿਰ ਦੇ ਨਾਲ ਨਾਲ ਜਾ ਰਹੀ ਹੈ ਸ਼ੋਕ ਦੀ ਗੱਡੀ। ਲਓ ਜੀ, ਫਲਾਈਓਵਰਾਂ ਦੇ ਉੱਤੇ ਆਪਾਂ ਲੁਧਿਆਣੇ ਵਿੱਚ ਘੁੰਮ ਰਹੇ ਹਾਂ। ਅੱਜ ਕੱਲ ਫਲਾਈਓਵਰ ਹੀ ਇੰਨੇ ਆ ਲੁਧਿਆਣੇ ਦੇ ਵਿੱਚ ਤੇ ਅੱਗੇ ਜਿਵੇਂ ਸਿੰਗਰਾਂ ਨੇ ਘੇਰਿਆ ਹੁੰਦਾ ਸੀ ਨਾ ਬੱਸ ਅੱਡਾ, ਉਵੇਂ ਹੁਣ ਪੁਲਾਂ ਨੇ ਘੇਰ ਲਿਆ ਲੁਧਿਆਣੇ ਨੂੰ। ਅੱਗੇ ਸਿੰਗਰਾਂ ਨੇ ਘੇਰਿਆ ਹੁੰਦਾ ਸੀ।
ਆ ਮੈਨੂੰ
ਲਓ ਜੀ, ਬਠਿੰਡਾ, ਬਰਨਾਲਾ, ਮੋਗਾ ਸਾਰੇ ਦੇ ਐਰੋ ਲੱਗੇ ਹੋਏ ਆ ਤੇ ਹਜੇ ਆਪਾਂ ਲੁਧਿਆਣੇ ਦੇ ਵਿੱਚ ਨਹਿਰ ਦੇ ਨਾਲ ਨਾਲ ਗਿੱਲ ਰੋਡ ਦੇ ਨੇੜੇ ਤੇੜੇ ਜੇ ਆ ਗਏ ਆ ਤੇ ਸੱਜੇ ਹੱਥ ਹੈਗੀ ਯੂਨੀਵਰਸਿਟੀ ਤੇ ਆਪਾਂ ਹੁਣ ਥੱਲੇ ਇੱਥੇ ਉਤਰਾਂਗੇ, ਉੱਤਰ ਕੇ ਫਲਾਈਓਵਰ ਕੈਚ ਕਰਾਂਗੇ ਜਿਹੜਾ ਐਲੀਵੇਟਡ ਅੱਗੇ ਜਾ ਰਿਹਾ ਤੇ ਐਲੀਵੇਟਰ ਦੇ ਹੁੰਦੇ ਹੁੰਦੇ ਆਪਾਂ ਜਿਹੜੇ ਵਿਆਹ ਵਾਲੀ ਜਗ੍ਹਾ ਉੱਥੇ ਪਹੁੰਚਾਂਗੇ। ਉੱਥੋਂ ਫਿਰ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਅਗਲਾ ਵਿਆਹ ਦਾ ਪ੍ਰੋਗਰਾਮ ਦਿਖਾਵਾਂਗੇ। ਇੱਥੇ ਗੁਰਦੁਆਰਾ ਸਾਹਿਬ ਵੀ ਆ ਬਾਬਾ ਕੁੰਦਨ ਸਿੰਘ ਜੀ ਦਾ ਨਾਨਕਸਰ ਤੇ ਇਹ ਬਿਲਕੁਲ ਨਹਿਰ ਦੇ ਉੱਪਰਲੇ ਪਾਸੇ ਬਣਿਆ ਹੋਇਆ। ਸਾਹਮਣੇ ਫਲਾਈਓਵਰ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਣਾ, ਬਹੁਤ ਸੋਹਣਾ ਵਿਊ ਜਿਹੜਾ ਉਹ ਆ ਰਿਹਾ। ਖੱਬੇ ਲੈ ਲਓ ਜੀ। ਜੀ ਇੱਥੇ ਜਾਮ ਲੱਗਾ, ਫਲਾਈਓਵਰ ਤੁਸੀਂ ਦੇਖ ਰਹੇ ਹੋ, ਐਲੀਵੇਟਡ ਜਿਹੜਾ ਬ੍ਰਿਜ ਬਣਿਆ ਹੋਇਆ।
ਇਹ ਆਪਾਂ ਉੱਪਰ
ਹਾਂਜੀ।
ਇਹ ਆਪਾਂ ਅੱਗੇ ਜਾ ਕੇ ਉੱਪਰ ਚੜ੍ਹ ਜਾਂਗੇ ਇੱਥੇ ਹੀ। ਤੇ ਲਓ ਜੀ, ਆਪਾਂ ਹੁਣ ਸਿੱਧਾ ਜਾ ਰਹੇ ਹਾਂ, ਐਲੀਵੇਟਡ ਤੇ ਚੜ੍ਹ ਗਏ ਆ ਤੇ ਆਹ ਦੇਖੋ, ਇਸ ਤਰ੍ਹਾਂ ਕਰਕੇ ਇੱਥੇ 60 ਦੀ ਸਪੀਡ ਦਾ ਲਿਖਿਆ ਹੋਇਆ ਵਾ ਤੇ ਇਹ ਐਲੀਵੇਟਡ ਜਿਹੜਾ ਫਿਰੋਜ਼ਪੁਰ ਰੋਡ ਨੂੰ ਜਾ ਰਿਹਾ ਤੇ ਇੱਧਰ ਸੀਨੀਅਰ ਸੈਕੰਡਰੀ ਸਕੂਲ ਆ ਸੈਕਰਡ ਹਾਰਟ, ਉੱਪਰ ਬਾਬਾ ਜੀ BRS ਨਗਰ, ਭਾਈ ਰਣਧੀਰ ਸਿੰਘ ਨਗਰ ਆ ਜੀ ਇਹ।
ਹੁਣ ਸੱਜੇ ਹੱਥ ਲੱਗੇ ਆ।
ਤੇ ਨਾਲ ਹੀ ਇੱਧਰ ਗ੍ਰੈਂਡ ਤੁਸੀਂ ਬਾਗ ਦੇਖ ਰਹੇ ਹੋ ਤੇ ਇਹਦੇ ਸਾਹਮਣੇ RG hospital ਤੇ ਸਾਹਮਣੇ ਵੇਬ ਮਾਲ।
ਆਰਜੀ ਹਸਪੀਟਲ ਕਿੱਥੇ ਆ?
ਤੇ ਆਪਾਂ ਜਾ ਰਹੇ ਹਾਂ ਐਲੀਵੇਟਡ ਰੋਡ ਦੇ ਉੱਤੇ ਫਿਰੋਜ਼ਪੁਰ ਰੋਡ ਵੱਲ ਨੂੰ ਤੇ ਆਪਾਂ ਇੱਕ ਇੱਥੇ ਤੁਹਾਨੂੰ ਦੱਸ ਕੇ ਹਟੇ ਹਾਂ ਵੀ ਵਿਆਹ ਦੇ ਵਿੱਚ ਵਿਆਹ ਅਟੈਂਡ ਕਰਨ ਜਾ ਰਹੇ ਹਾਂ। ਕਿਹੜਾ ਸੀ ਕਾਕਾ? ਮਹਾਰਾਜਾ ਗ੍ਰੈਂਡ, ਮਹਾਰਾਜਾ ਗ੍ਰੈਂਡ ਲੁਧਿਆਣੇ ਦੇ ਵਿੱਚ ਜਾ ਰਹੇ ਹਾਂ ਤੇ ਆਪਾਂ ਮਿਲਾਂਗੇ ਤੁਹਾਨੂੰ ਉੱਥੇ ਜਾ ਕੇ। ਇਸ ਤਰ੍ਹਾਂ ਦੇ ਜਿਹੜੀਆਂ ਇੱਥੇ ਮਾਰਕੀਟਸ ਨੇ, ਇਦਾਂ ਦੇ ਕਰਕੇ ਇੱਥੇ ਹੋਟਲ ਆ, ਹੋਟਲ ਬਹੁਤ ਨੇ ਇੱਥੇ। ਜਿਵੇਂ ਪੁਲ ਵੱਧ ਗਏ ਉਵੇਂ ਹੋਟਲ ਵੀ ਇੱਥੇ ਜਿਹੜੇ ਵਧੇ ਹੋਏ ਆ। ਇੱਧਰ ਦਾ ਪਾਮ ਕੋਰਟ, ਆਹ ਦੇਖੋ ਹੋਟਲ। ਥਰੀਕਾਂ ਨੂੰ ਰਾਹ ਜਾ ਰਿਹਾ ਇੱਥੋਂ। ਥਰੀਕਾਂ ਦੇ ਕੋਲੇ ਜੇ ਆਪਾਂ ਪਹੁੰਚ ਗਏ ਆ ਬਿਲਕੁਲ।
ਰੂਪ
ਦੇਵ ਥਰੀਕੇ ਵਾਲਾ ਤੁਸੀਂ ਸੁਣਿਆ ਹੋਣਾ, ਸਿੰਗਰ ਸੀ ਜਿਹੜੇ ਮਾਣਕ ਸਾਹਿਬ ਸੀਗੇ, ਹਾਂਜੀ, ਤੇ ਲਿਖਾਰੀ ਸੀ ਆਪਣੇ ਦੇਵ ਥਰੀਕੇ ਵਾਲੇ, ਉਹਨਾਂ ਦਾ ਇਹ ਹੈਗਾ
ਕਿੰਨਾ ਰਸਤਾ ਦਿਖਾ ਰਿਹਾ?
5 ਮਿੰਟ ਦਾ ਹੋਰ ਆ ਜੀ।
ਪਿੰਡ। ਲਓ ਜੀ, ਆ ਜਿਹੜੇ ਭਾਲੂ ਭੂਲੂ ਲੈਣੇ ਆ, ਆਹ ਦੇਖ ਲਓ ਟੈਡੀ ਬੀਅਰ। ਆਹ ਵੇਖੋ ਕਿੱਧਰ ਨੂੰ ਵਾੜੀ ਜਾਂਦਾ ਵਿਚਾਰਾ। ਆਹ ਵੇਖੋ ਛੋਟੇ ਛੋਟੇ ਟੈਡੀ ਬੀਅਰ।
ਕੰਨਾਂ ਨਾਲ ਮੋਬਾਈਲ ਲਾਇਆ।
ਤੇ ਆਹ ਹਾਲ ਹੈ ਇਹਨਾਂ ਦੇ ਲੋਕਾਂ ਦਾ, ਕੋਈ ਕਿੱਧਰ ਨੂੰ ਵਾੜ ਰਿਹਾ। ਉਹ ਦੇਖੋ, ਆਹ ਦੇਖੋ ਕਿੱਧਰ ਨੂੰ ਜਾ ਰਿਹਾ, ਆਹ ਦੇਖ, ਆਹ ਦੇਖੋ। ਲਓ ਜੀ, ਆਪਾਂ ਬੱਦੋਵਾਲ ਦੇ ਟੋਟੇ ਤੇ ਆ ਗਏ ਆ ਤੇ ਉਹ ਸਾਹਮਣੇ ਬੱਦੋਵਾਲ ਦਾ ਟੋਟਾ ਪੁਲ ਦੇ ਸੈਂਟਰ 'ਚ। ਬੱਦੋਵਾਲ ਛਾਉਣੀ ਆ ਜੀ, ਇੱਕ ਆਰਮੀ ਛਾਉਣੀ ਆ ਤੇ ਬੱਦੋਵਾਲ ਰੇਲਵੇ ਸਟੇਸ਼ਨ ਵੀ ਆ। ਅੱਗੇ ਇਹੀ ਰੋਡ ਜਿਹੜਾ ਝਾਂਡਿਆਂ ਨੂੰ ਨਿਕਲ ਜਾਂਦਾ। ਇਹ ਕੀਆ ਦੀ ਆ ਗਈ ਤੇ ਨਾਲ ਹੀ ਆਪਾਂ ਵਿਆਹ ਵਾਲੀ ਥਾਂ ਤੇ ਪਹੁੰਚਣ ਵਾਲੇ ਆ ਮਹਾਰਾਜਾ ਗ੍ਰੈਂਡ ਦੇ ਵਿੱਚ। ਮਿਲਦੇ ਆ ਤੁਹਾਨੂੰ ਮਹਾਰਾਜਾ ਗ੍ਰੈਂਡ ਆ ਕੇ।
ਉਹ ਗੱਡੀ ਵਾਲਾ ਵੀ।
ਜੀ ਪਹੁੰਚ ਗਏ ਆਪਾਂ ਗ੍ਰੈਂਡ। ਉਹ ਆ ਗਿਆ ਮਹਾਰਾਜਾ ਗ੍ਰੈਂਡ।
ਪਾਰਕਿੰਗ 'ਚ ਹੀ ਲੈ ਚੱਲੋ।
ਇਹ ਹੈ ਇੱਥੇ ਦੀ ਬਾਹਰ ਪਾਰਕਿੰਗ ਆ, ਦੇਖ ਹੀ ਰਹੇ। ਲਓ ਜੀ, ਇਹ ਆ ਗਏ ਆਪਾਂ ਬਾਹਰ ਗ੍ਰੈਂਡ, ਮਹਾਰਾਜਾ ਗ੍ਰੈਂਡ ਦੇ ਬਾਹਰ। ਇਹ ਹੈ ਲੁਧਿਆਣਾ ਦਾ ਇਦਾਂ ਪੈਲਸ। ਮਿਲਦੇ ਆਪਾਂ ਅੰਦਰ। ਜਿਹੜੀ ਅਗਲੀ ਵੀਡੀਓ ਹੋਊਗੀ ਉਹ ਆਪਾਂ ਅਲੱਗ ਤੋਂ ਬਣਾਵਾਂਗੇ ਵਿਆਹ ਦੀ। ਲਓ ਜੀ, ਹਰਜੀਤ ਸਿੰਘ ਜੀ ਵੀ, ਕਾਕਾ ਜੀ ਵੀ, ਆਪਾਂ ਵਿਆਹ ਦੇ ਅੰਦਰ ਜਾਣ ਲਈ ਤਿਆਰ ਆ। ਉਹ ਜਿਹੜੀ ਵੀਡੀਓ ਆਪਾਂ ਬਾਅਦ ਚ ਵੱਖਰੀ ਤੌਰ ਤੇ ਬਣਾਵਾਂਗੇ। ਤੇ ਇਹਦੇ ਨਾਲ ਹੀ ਮੈਨੂੰ ਤੁਹਾਨੂੰ ਸਾਰਿਆਂ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਜਿਹੜੀ ਵੀਡੀਓ ਦਾ ਉਹਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਆਗਿਆ। ਚੜ੍ਹਦੀ ਕਲਾ, ਰੱਬ ਰਾਖਾ, ਸਤਿ ਸ਼੍ਰੀ ਅਕਾਲ।